ਆਪਦੇ ਨੇੜੇ ਸਿਨੇਮਾ ਘਰਾਂ 'ਚ ਦੇਖ ਕੇ ਆਓ ਫਿਲਮ। ਜੇ ਮਾੜੀ ਹੋਈ ਮੈਨੂੰ ਫੜ ਲਿਓ ਆ ਕੇ, ਇੰਨੀ ਵਧੀਆ ਫਿਲਮ ਆ।
ਬਹੁਤ ਸਵਾਦ ਆਇਆ ਜੀ, ਰੱਜ ਆ ਗਿਆ, ਜਿਵੇਂ ਕਹਿੰਦੇ ਹੁੰਦੇ ਆ ਡਕਾਰ ਆ ਗਿਆ।
ਔਰ ਮੈਨੂੰ ਨਹੀਂ ਲੱਗਦਾ ਪੰਜਾਬੀ ਸਕਰੀਨ ਤੇ ਇੰਨਾ ਪਾਵਰਫੁਲ ਕਿਸੇ ਫੀਮੇਲ ਦਾ ਅੱਜ ਤੱਕ ਆਇਆ ਕਰੈਕਟਰ।
ਤੇ ਇਸ ਫਿਲਮ ਦਾ ਕਿਹੜਾ ਕਰੈਕਟਰ ਤੁਹਾਡਾ ਪਰਸਨਲੀ ਫੇਵਰੇਟ ਰਿਹਾ?
ਗੱਗੂ ਬਾਈ ਦਾ ਕਰੈਕਟਰ ਮੈਨੂੰ ਬਹੁਤ ਵਧੀਆ ਲੱਗਾ।
harfcheema ਜੀ ਸਾਡੇ ਨਾਲ ਨੇ, ਉਹਨਾਂ ਨੂੰ ਵੀ ਪੁੱਛਦੇ ਹਾਂ ਉਹਨਾਂ ਨੂੰ ਫਿਲਮ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਬਹੁਤ ਵਧੀਆ।
ਫਿਲਮ ਕਿੱਦਾਂ ਦੀ ਲੱਗੀ ਪਹਿਲਾਂ ਦੱਸ।
ਫਿਲਮ ਬਹੁਤ ਕਮਾਲ ਆ, ਮਤਲਬ ਇੰਨੀ ਐਨਰਜੈਟਿਕ, ਇੰਨੀ ਕਮਾਲ ਦੀ ਮੇਕਿੰਗ। ਤੇ ਅਸੀਂ ਤਾਂ ਖੈਰ ਫਿਲਮ ਦੀ ਮੇਕਿੰਗ ਤੇ ਵੀ ਜਾਂਦੇ ਰਹੇ ਹਾਂ ਕਿਉਂਕਿ ਸਾਡੀ ਟੀਮ ਨੇ ਬਣਾਈ ਆ ਮੂਵੀ ਇਹ ਨਾ। ਤੇ ਪਰ ਜਿੰਨਾ ਸਾਰੇ ਕਰੈਕਟਰਾਂ ਨੇ ਰਲ ਕੇ, ਕਿਉਂਕਿ ਜਦੋਂ ਇੰਨੇ ਜ਼ਿਆਦਾ ਕਰੈਕਟਰ ਹੁੰਦੇ ਨੇ ਨਾ, ਕਈ ਵਾਰੀ ਨਹੀਂ ਸੰਭਲਦੇ ਨਾ ਸਟੋਰੀ ਦੇ ਵਿੱਚ, ਤੇ ਸਟੋਰੀ ਲਾਈਨ ਖਿੱਲਰ ਜਾਂਦੀ ਹੈ ਨਾ। ਪਰ ਇਹ ਆ ਵੀ ਇੰਨੇ ਕਮਾਲ ਦੀ ਫਿਲਮ ਬੰਨੀ ਆ ਡਾਇਰੈਕਟਰ ਸਾਡੇ ਧੀਰਜ ਭਾਜੀ ਨੇ ਨਾ। ਤੇ ਮਤਲਬ ਮੈਂ ਸਾਰਿਆਂ ਨੂੰ ਜ਼ਰੂਰ ਕਹਿਣਾ ਚਾਹੂੰਗਾ, ਆਪਦੇ ਨੇੜੇ ਸਿਨੇਮਾ ਘਰਾਂ 'ਚ ਦੇਖ ਕੇ ਆਓ ਫਿਲਮ। ਜੇ ਮਾੜੀ ਹੋਈ ਮੈਨੂੰ ਫੜ ਲਿਓ ਆ ਕੇ, ਇੰਨੀ ਵਧੀਆ ਫਿਲਮ ਆ।
ਤੁਹਾਨੂੰ ਫੜਨਾ ਵੀ ਕਿਹੜਾ ਸੌਖਾ ਪਿਆ ਵਾ। ਅੱਛਾ, ਮੈਨੂੰ ਇਹ ਦੱਸੋ,
ਕਿੱਥੋਂ ਫੜ ਲੂ ਪੁਲਿਸ ਨੀ ਤੇਰਾ ਯਾਰ ਪੁਰਾਣਾ ਪਾਪੀ ਹੈ। ਨਹੀਂ ਨਹੀਂ, ਬਸ ਗੱਲ ਹੀ ਸੀਗੀ। ਨਹੀਂ ਨਹੀਂ।
ਇਹ ਮੇਰੇ ਕੋਲ ਰਹਿ ਗਿਆ ਸੀਗਾ।
ਥੱਲੇ ਰੱਖੀ ਵਿੱਲੀ ਜੱਟ ਨੇ, ਪਰਨਾ ਕੋਲੇ ਕਾਪੀ ਐ, ਕਿੱਥੋਂ ਫੜ ਲੂ, ਕਿੱਥੋਂ ਫੜ ਲੂ ਪੁਲਿਸ ਨੀ ਤੇਰਾ ਯਾਰ ਪੁਰਾਣਾ ਪਾਪੀ ਐ, ਕਿੱਥੋਂ ਫੜ ਲੂ।
ਐਗਜ਼ੈਕਟਲੀ, ਕਿੱਥੋਂ ਫੜ ਲੂ harfcheema ਨੂੰ, ਕਿੱਦਾਂ ਫੜਨਾ। ਸੋ ਸਭ ਤੋਂ ਜ਼ਿਆਦਾ ਖਾਸੀਅਤ ਕੀ ਲੱਗੀ ਸੀ?
ਉਹ ਇੱਕ ਹੋਰ ਗੱਲ ਤਾਂ ਪੰਜਾਬ ਪੁਲਿਸ ਫੜ ਲੈਂਦੀ ਆ। ਹਾਂ, ਬਹੁਤ ਕਸੂਤੀ ਆ।
ਅੱਛਾ, ਇਸ ਫਿਲਮ ਦਾ ਕਿਹੜਾ ਕਰੈਕਟਰ ਤੁਹਾਡਾ ਪਰਸਨਲੀ ਫੇਵਰੇਟ ਰਿਹਾ?
ਜਾਣੀ ਨੇ। ਹਾਂ, ਗੱਗੂ ਬਾਈ ਦਾ ਕਰੈਕਟਰ ਮੈਨੂੰ ਬਹੁਤ ਵਧੀਆ ਲੱਗਾ। ਪਰਸਨਲ ਫੇਵਰੇਟ ਤਾਂ ਸਾਰੇ, ਇੱਕ ਕੁਲ ਸਿੱਧੂ ਦਾ ਮੈਨੂੰ ਬਹੁਤ ਵਧੀਆ ਲੱਗਾ ਕਰੈਕਟਰ ਹੈ ਨਾ। ਮਤਲਬ ਇੱਕ ਕੁੜੀ ਲਈ ਇੰਨਾ ਇਫੈਕਟਿਵ ਕਰੈਕਟਰ ਕਰਨਾ ਨਾ, ਤੇ ਬਹੁਤ ਕਮਾਲ ਦੀ ਗੱਲ ਆ। ਫਿਰ ਦੇਵ ਬਾਈ ਉਹ ਆਪਦੇ ਆਪ 'ਚ ਬਹੁਤ ਹੰਢੇ ਹੋਏ ਕਲਾਕਾਰ ਨੇ। ਅਸਲ 'ਚ ਮੈਂ ਪਤਾ ਕੀ ਚੱਕਰ, ਮੈਨੂੰ ਸਾਰੇ ਹੀ ਬਹੁਤ ਵਧੀਆ ਲੱਗੇ ਤੇ ਆਪਾਂ ਇੱਕ ਦਾ ਨਾਂ ਨਹੀਂ ਲੈ ਸਕਦੇ। ਰੂਪੀ ਬਹੁਤ ਇੰਪਰੂਵ ਕਰ ਰਹੀ ਹੈ ਐਜ਼ ਐਨ ਐਕਟਰ ਹੈ ਨਾ, ਕਿਉਂਕਿ ਉਹ ਅਸੀਂ ਸ਼ੁਰੂ ਤੇ ਇਕੱਠੇ ਹੁੰਦੇ ਸੀ, 17 ਦੀ ਗੱਲ ਆ, ਸੁੱਖ ਸੰਘੇੜੇ ਕੋਲ, ਤੁਸੀਂ ਕੈਨੇਡਾ ਤੋਂ ਨਾ, ਵੈਨਕੂਵਰ ਹੈ ਨਾ, ਤੇ ਉੱਥੋਂ ਦੀ ਗੱਲ ਆ। ਤੇ ਉਹ ਆਪਦੇ ਆਪ ਨੂੰ ਬਹੁਤ ਪਾਲਿਸ਼ ਹੋਈ ਆ ਉਹ ਪਿਛਲੀਆਂ ਫਿਲਮਾਂ 'ਚ ਵੀ, ਇਹਦੇ ਵਿੱਚ ਤਾਂ ਹੋਰ ਵੀ ਬਹੁਤ ਵਧੀਆ ਉਹਦਾ ਕੰਮ ਆ।
ਲੇਡੀ ਨੂੰ ਇੰਨਾ ਸਟਰੋਂਗ ਦਿਖਾਣਾ, ਤੁਹਾਨੂੰ ਕੀ ਲੱਗਦਾ ਸਿਨੇਮਾ ਜਿੱਦਾਂ ਲੋਕਾਂ ਦੀ ਜ਼ਿੰਦਗੀ ਤੇ ਬਹੁਤ ਪ੍ਰਭਾਵਸ਼ਾਲੀ ਵੀ ਆ ਹਨਾ, ਲੋਕ ਸਿੱਖਦੇ ਨੇ ਚੀਜ਼ਾਂ, ਤੇ ਲੇਡੀ ਦਾ ਇੰਨਾ ਸਟਰੋਂਗ ਕਰੈਕਟਰ ਦਿਖਾਣਾ ਕਿੰਨਾ ਕੁ ਇਫੈਕਟਿਵ ਹੋ ਸਕਦਾ?
ਨਹੀਂ ਵਧੀਆ, ਅਸਲ 'ਚ ਮੈਂ ਤਾਂ ਮਤਲਬ ਹੱਕ 'ਚ ਤਾਂ ਇਕੁਐਲਿਟੀ ਦੀ ਹੀ ਆ, ਇਹ ਕੁਝ ਹੁੰਦਾ ਨਹੀਂ ਹੈਗਾ। ਮਤਲਬ ਅਸੀਂ ਜਦੋਂ ਇਹ ਗੱਲ ਵੀ ਕਰਦੇ ਆ ਨਾ, ਜਿਵੇਂ ਮੰਨ ਲਓ ਜਦੋਂ ਤੁਸੀਂ ਇਹ ਗੱਲ ਕਰ ਰਹੇ ਹੋ ਤਾਂ ਕਿਤੇ ਨਾ ਕਿਤੇ ਸਾਡੇ ਮਾਈਂਡ 'ਚ, ਸਾਡੀ ਸਾਈਕੀ ਦੇ ਵਿੱਚ ਇਹ ਚੀਜ਼ ਬੈਠੀ ਹੁੰਦੀ ਆ ਵੀ ਨਹੀਂ ਆਹ ਜੈਂਡਰ ਉੱਤੇ ਆਹ ਜੈਂਡਰ ਥੱਲੇ ਆ। ਮੈਨੂੰ ਲੱਗਦਾ ਵੀ ਜਿਹਦੀ ਸਾਈਕੀ 'ਚ ਇਹ ਗੱਲ ਬੈਠੀ ਆ ਵੀ both genders they are equal ਹੈ ਨਾ, ਤੇ ਮੈਨੂੰ ਲੱਗਦਾ ਉਹ ਕੋਈ ਫਰਕ ਨਹੀਂ ਹੁੰਦਾ। ਸਿਨੇਮੇ ਦੇ ਵਿੱਚ ਜੋ ਕਰੈਕਟਰ ਮੰਗ ਕਰ ਰਿਹਾ ਉਹ ਦਿਖਾਉਣਾ ਜ਼ਰੂਰੀ ਹੁੰਦਾ, ਤੇ ਐਦਾਂ ਕੁਝ ਨਹੀਂ ਹੈ ਨਾ ਵੀ ਹਾਂ।
Majhail ਫਿਲਮ ਜਿਹੜੀ ਸਾਰੀ ਫੋਕਸ ਮੈਨੂੰ ਲੱਗਦਾ ਵੈਸੇ ਤਾਂ ਸਾਰੇ ਕਿਰਦਾਰਾਂ ਤੇ ਹੁੰਦੀ ਆ, ਪਰ ਇੱਕ ਜਿਹੜੀ ਲੇਡੀ ਨੇ ਸਾਰਿਆਂ ਦਾ ਧਿਆਨ ਖਿੱਚਿਆ ਉਹ ਨਾਗਣ ਆ ਮੈਨੂੰ ਲੱਗਦਾ।
ਤੇ ਨਾਗਣ ਸਾਰਿਆਂ ਨੂੰ ਡਸ ਕੇ ਹੀ ਗਈ ਆ। ਸਤਿ ਸ਼੍ਰੀ ਅਕਾਲ ਜੀ।
ਕਮਾਲ ਦਾ। ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਕਿਹਾ ਨਾ ਕਹੋ, ਸਾਰਿਆਂ ਦਾ ਕੰਮ ਬਹੁਤ ਕਮਾਲ ਦਾ।
ਕੰਮ ਦੇਖੋ ਸਾਰਿਆਂ ਦਾ ਬੜਾ ਧਿਆਨ, ਮਤਲਬ ਮੈਨੂੰ ਐ ਲੱਗਦਾ ਕਿ ਇੱਕ ਲੇਡੀ ਜਦੋਂ ਸਟਰੋਂਗ ਦਿਖਾਈ ਜਾਂਦੀ ਹੈ ਨਾ, ਉਹ ਸਾਰਿਆਂ ਤੇ ਭਾਰੀ ਪੈ ਜਾਂਦੀ ਹੈ।
ਕਹਿ ਸਕਦੇ ਹਾਂ, ਬਿਲਕੁਲ ਕਹਿ ਸਕਦੇ ਹਾਂ। ਔਰ ਮੈਂ ਥੈਂਕਫੁਲ ਹਾਂ ਧੀਰਜ ਸਰ ਹੋਰਾਂ ਦੀ, ਗੀਤ MP3 ਦੀ, ਜਿਨ੍ਹਾਂ ਨੇ ਮੈਨੂੰ ਅਪਰੋਚ ਕੀਤਾ ਇਸ ਕਰੈਕਟਰ ਲਈ, ਕਿਉਂਕਿ ਹਰ ਐਕਟਰ ਨਾ ਇਦਾਂ ਦਾ ਕਰੈਕਟਰ ਕਰਨਾ ਚਾਹੁੰਦਾ ਹੁੰਦਾ ਜਿਹਨੂੰ, ਔਰ ਮੈਨੂੰ ਨਹੀਂ ਲੱਗਦਾ ਪੰਜਾਬੀ ਸਕਰੀਨ ਤੇ ਇੰਨਾ ਪਾਵਰਫੁਲ ਕਿਸੇ ਫੀਮੇਲ ਦਾ ਅੱਜ ਤੱਕ ਆਇਆ ਕਰੈਕਟਰ ਜੀ।
ਤੁਹਾਨੂੰ ਕੀ ਲੱਗਦਾ, ਨਾਰਮਲ ਲਾਈਫ ਦੇ ਵਿੱਚ ਤੁਸੀਂ ਕਿੰਨਾ ਕੁ ਰਿਲੇਟ ਕਰਦੇ ਹੋ ਇਸ ਕਿਰਦਾਰ ਨਾਲ? ਉਨੇ ਸਟਰੋਂਗ ਹੈਗੇ ਹੋ ਜਿੰਨੇ ਸਿਨੇਮਾ 'ਚ ਆਏ ਹੋ?
ਨਹੀਂ, ਮੈਂ ਬਿਲਕੁਲ ਵੀ ਸਟਰੋਂਗ ਨਹੀਂ। ਮੈਂ ਬਹੁਤ ਕਾਮ, ਸਾਊ ਔਰ ਚੁੱਪ ਰਹਿਣ ਵਾਲੀ, ਬਹੁਤ ਜ਼ਿਆਦਾ ਬੋਲਦੀ ਨਹੀਂ। ਜਿਵੇਂ ਹੁਣ ਇੱਥੇ ਕਰਾਊਡ ਆ, ਮੈਂ ਕਰਾਊਡ 'ਚ ਜਾਣ ਤੋਂ ਡਰਦੀ ਆ। ਮੇਰੇ ਤਾਂ ਬਿਲਕੁਲ ਆਪੋਜ਼ਿਟ ਆ ਉਹ।
ਅੱਛਾ, ਫਿਰ ਜਦੋਂ ਸਿਨੇਮਾ ਤੇ ਜਦੋਂ ਤੁਸੀਂ ਸਕਰੀਨ ਤੇ ਆਉਂਦੇ ਹੋ, ਕਿੱਦਾਂ ਡਰਾਸਟਿਕ ਚੇਂਜ ਕਿੱਦਾਂ ਲੈ ਆਉਂਦੇ ਹੋ? ਉਹ ਜਿਹੜੀ ਤੁਹਾਡੀ ਅੱਖਾਂ ਦੇ ਵਿੱਚ ਰੋਬ, ਆਵਾਜ਼ ਦੇ ਵਿੱਚ ਰੋਬ, ਖੜਨ 'ਚ ਰੋਬ, ਅਣਖ, ਉਹ ਕਿੱਦਾਂ ਆਈ ਫਿਰ?
ਬਸ ਮੈਨੂੰ ਇਹ ਲੱਗਦਾ ਕਿ ਜੇ ਅਸੀਂ ਐਕਟਰ ਆ ਨਾ, ਤਾਂ ਸਾਨੂੰ ਆਪਦਾ 100% ਦੇਣਾ ਚਾਹੀਦਾ ਸਕਰੀਨ ਦੇ ਮੂਹਰੇ ਜਿਸ ਵੇਲੇ ਅਸੀਂ ਕੰਮ ਕਰ ਰਹੇ ਹੁੰਦੇ ਆ। ਮੈਂ ਉਹ ਕੋਸ਼ਿਸ਼ ਕਰਦੀ ਹਾਂ ਬਸ ਵੀ ਮੈਂ ਆਪਣਾ ਜਾਨ ਲਾ ਦਿੰਦੀ ਹਾਂ, ਕਿਉਂਕਿ ਮੈਨੂੰ ਐਂ ਲੱਗਦਾ ਹੁੰਦਾ ਕਿ ਜੇ ਤੁਸੀਂ ਹੁਣ ਖਰੇ ਨਾ ਉਤਰੇ, ਤੁਹਾਡੇ ਤੇ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਨੇ। ਜੇ ਤੁਹਾਨੂੰ ਕਾਸਟ ਕੀਤਾ ਗਿਆ ਜਾਂ ਕਿਸ ਰਾਈਟਰ ਨੇ ਇੰਨਾ ਜ਼ਿਆਦਾ ਸੋਹਣੇ ਡਾਇਲੌਗਸ ਲਿਖੇ ਆ, ਜੇ ਤੁਸੀਂ ਕਰ ਨਾ ਪਾਏ ਨਾ, ਉਹਦੇ ਨਾਲ ਇਨਸਾਫ ਨਾ ਕਰ ਪਾਏ, ਫਿਰ ਬਹੁਤ ਅਜੀਬ ਲੱਗਦਾ। ਸੋ ਬਸ ਮੈਂ ਆਪਦਾ ਸਾਰੀ ਐਨਰਜੀ ਲਾ ਰਹੀ ਹੁੰਦੀ ਹਾਂ ਉਸ ਵੇਲੇ।
ਤੇ ਕੁੱਲ ਮਤਲਬ ਮੈਨੂੰ ਪਰਸਨਲੀ ਨਾ ਤੁਹਾਡਾ ਹਰ ਚੀਜ਼ ਵਧੀਆ ਲੱਗੀ ਹੈ, ਬਟ ਜੇ ਮੈਂ ਇੱਕ ਚੀਜ਼ ਦੇਖਣੀ ਹੋਵੇ, ਤੁਹਾਡੀ ਅਫੀਮ ਨੂੰ ਚੱਟਣ ਦਾ ਅੰਦਾਜ਼ ਬੜਾ ਪਸੰਦ ਆਇਆ।
ਹਾਂ, ਅਫੀਮ, ਹਾਂ, ਯੈਸ। ਕਈ I think ਇਹਨਾਂ ਨੇ ਕਹਿਣਾ ਇਹਨੂੰ ਬੜਾ ਪਤਾ, ਕਈ ਗੋਲੇ I think ਗੋਲੀ ਬਣਾ ਕੇ ਲੈ ਲੈਂਦੇ ਆ, ਔਰ ਕਈ ਮੈਨੂੰ ਲੱਗਦਾ ਜਿਹੜਾ ਪਿਓਰ ਫਾਰਮ ਹੁੰਦੀ ਆ, ਉਹ ਲਿਕੁਇਡ ਹੁੰਦੀ ਆ, ਉਹਨੂੰ ਫਿਰ ਚੱਟੀ ਦਾ।
ਨਹੀਂ, ਮਤਲਬ ਇਹ ਵੀ ਤੁਹਾਨੂੰ ਸਿਖਾਇਆ ਗਿਆ ਕਿ ਕਿੱਦਾਂ ਰੋਬ ਨਾਲ ਚੱਟਣਾ ਵਾ?
ਮੈਂ ਐਕਚੁਅਲੀ ਮੈਂ ਨਾ ਸਿੱਖ ਕੇ ਗਈ। ਮੈਂ ਜਿੰਨੇ ਕੁ ਲੋਕ ਖਾਂਦੇ ਸੀ, ਮੋਸਟਲੀ ਪੰਜਾਬ ਹੈ, ਹੈ ਨਾ, ਤਾਂ ਮੈਂ ਪੁੱਛ ਲੈਂਦੀ ਹੁੰਦੀ ਸੀ ਕਿ ਕਿਵੇਂ ਕਰਨਾ, ਇਹਦਾ ਕੀ ਜੈਸਚਰ ਆ ਜਾਂ ਕਿੰਨਾ ਕੁ ਮੈਂ ਰਿਐਕਟ ਕਰ ਸਕਦੀ ਹਾਂ। ਉਹ ਮੈਂ ਸਿੱਖ ਕੇ ਗਈ ਸੀ।
ਤੇ ਤੁਹਾਨੂੰ ਕੀ ਲੱਗਦਾ, ਨਾਰਮਲ ਲਾਈਫ ਦੇ ਵਿੱਚ ਇੱਕ ਕੁੜੀ ਦਾ ਸਟਰੋਂਗ ਹੋਣਾ ਕਿੰਨਾ ਕੁ ਜ਼ਰੂਰੀ ਆ?
ਬਹੁਤ ਜ਼ਿਆਦਾ ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਆ, ਤੇ ਮੈਨੂੰ ਲੱਗਦਾ ਕਿ ਮੈਨੂੰ ਵੀ ਹੋਣਾ ਚਾਹੀਦਾ।
ਨਹੀਂ, ਆ ਤੁਹਾਡਾ ਕਿਰਦਾਰ ਦੇਖ ਕੇ ਤਾਂ ਮੈਂ ਕਹਿੰਦੀ ਅੱਧਿਆਂ ਨੇ ਤਾਂ ਹੁਣ ਘਰ ਜਾ ਕੇ ਦੇਖਿਓ ਉਦਾਂ ਹੀ ਰੋਬ ਪਾਣੇ ਹੁਣ।
ਹਾਂ, ਨਹੀਂ, ਸਟਰੋਂਗ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਨਾ ਜਿਹੜਾ ਸਾਊ ਬੰਦਾ ਹੁੰਦਾ, ਉਹਦਾ ਕੁਛ ਨਹੀਂ ਵੱਟੀਦਾ।
ਤੇ ਕੁੱਲ ਮਤਲਬ ਸਿਨੇਮਾ ਦਾ ਨਾਰਮਲ ਜ਼ਿੰਦਗੀ ਤੇ ਨਾਰਮਲ ਲੋਕਾਂ ਤੇ ਕਿੰਨਾ ਕੁ ਇਨਫਲੂਐਂਸ ਦੇਖਦੇ ਹੋ? ਜਿੱਦਾਂ ਇਹਦੇ ਵਿੱਚ ਹਥਿਆਰ ਬੜੇ ਦਿਖਾਏ ਗਏ ਆ, ਚਿੱਟਾ ਦਿਖਾਇਆ ਗਿਆ ਵਾ, ਗਾਲਾਂ, ਮੈਂ ਕਹਿੰਦੀ ਇਸ ਵਿੱਚ ਤਾਂ ਡਬਲ ਮੀਨਿੰਗ ਕਾਮੇਡੀ ਵੀ ਹੋਈ ਆ, ਉਹ ਚੀਜ਼ਾਂ ਦਾ ਤੁਸੀਂ ਕੀ ਇਫੈਕਟ ਦੇਖਦੇ ਹੋ?
ਨਹੀਂ, ਮੈਨੂੰ ਨਹੀਂ ਐਂ ਲੱਗਦਾ ਕਿ ਇਹਨਾਂ ਦਾ ਅਸਰ ਸਮਾਜ ਤੇ ਹੁੰਦਾ। ਦੇਖੋ ਨਾ, ਸਮਾਜ ਚੋਂ ਇਹ ਆਈਆਂ ਨੇ, ਫਿਲਮਾਂ ਜਦੋਂ ਬਣਨ ਸ਼ੁਰੂ ਤੋਂ ਤਾਂ ਸ਼ੁਰੂ ਨਹੀਂ ਹੋ ਗਈਆਂ ਸੀ। ਜੋ ਅਸੀਂ ਸਮਾਜ 'ਚ ਦੇਖਦੇ ਹਾਂ, ਅਸਲ ਦੇ ਵਿੱਚ ਤਾਂ ਗੱਲ ਇਹ ਆ। ਔਰ ਜੇ ਆਪਾਂ ਕਹੀਏ ਅਸਰ ਹੁੰਦਾ ਲੋਕਾਂ ਤੇ, ਤਾਂ ਸਾਡੇ ਧਾਰਮਿਕ ਫਿਲਮਾਂ ਵੀ ਬਣਦੀਆਂ ਨੇ, ਪੋਜ਼ਿਟਿਵਿਟੀ, ਬਹੁਤ ਤਰ੍ਹਾਂ ਦੀਆਂ ਫਿਲਮਾਂ ਬਣਦੀਆਂ ਨੇ, ਤੇ ਫਿਰ ਉਹਨਾਂ ਦਾ ਅਸਰ ਕਿਉਂ ਨਹੀਂ ਹੁੰਦਾ ਇਹਨਾਂ ਫਿਲਮਾਂ ਤੇ? ਜੇ ਮਤਲਬ ਜੇ ਹੁਣ ਆਪਾਂ Majhail ਦੇਖੀਏ ਜਾਂ ਇਹ ਕਹਿ ਦਿੱਤਾ ਜਾਵੇ ਕਿ ਜੀ ਇੱਥੇ ਇਹ 'ਚ ਹਥਿਆਰ ਹੈ ਜਾਂ ਨਸ਼ਾ ਹੈ, ਸਾਡੇ ਸਮਾਜ ਦਾ ਇਹ ਸਾਰਾ ਕੁਝ ਹੀ ਨਾ ਸਾਡੇ ਸਮਾਜ ਦਾ ਹਿੱਸਾ, ਸੋ ਸਾਨੂੰ ਇਹ ਇਸ ਗੱਲ ਤੋਂ ਮੁੱਕਰਨਾ ਨਹੀਂ ਚਾਹੀਦਾ।
ਤੁਹਾਨੂੰ ਪਰਸਨਲੀ ਇਹਦੇ ਵਿੱਚ ਕਿਹੜਾ ਕਰੈਕਟਰ ਜ਼ਿਆਦਾ ਪਸੰਦ ਆਇਆ? ਆਪਣੇ ਤੋਂ ਇਲਾਵਾ, ਤੁਸੀਂ ਤਾਂ ਨੋ ਡਾਊਟ ਵਧੀਆ ਹੀ ਸੀ, ਤੁਹਾਡੇ ਤੋਂ ਇਲਾਵਾ ਕਿਹੜਾ ਤੁਹਾਨੂੰ ਲੱਗਦਾ ਜਾਨ ਪਾ ਗਿਆ ਫਿਲਮ 'ਚ?
ਨਹੀਂ, ਤਕਰੀਬਨ ਸਭ ਨੇ ਬਹੁਤ ਸੋਹਣਾ ਕੰਮ ਕੀਤਾ ਨਾ, ਗੁੱਗੂ ਸਰ, ਦੇਵ, ਰੂਪੀ, ਸਾਰਿਆਂ ਨੇ ਹੀ। ਪਰ ਨਾ ਮੈਂ ਜੇ ਕਿਸੇ ਦਾ ਨਾਮ ਭੁੱਲਦੀ ਹੋਵਾਂ ਤਾਂ ਗੁੱਸੇ ਨਾ ਹੋਣ, ਮੈਂ ਬਹੁਤ ਭੁਲੱਕੜ ਹਾਂ। ਬਟ ਮਾਰਕ ਦਾ ਕੰਮ ਮੈਨੂੰ ਬਹੁਤ ਅੱਛਾ ਲੱਗਿਆ, ਕਿਉਂਕਿ ਮੈਂ ਮਾਰਕ ਨਾਲ ਪਹਿਲੀ ਵਾਰ ਕੰਮ ਕੀਤਾ ਔਰ I think ਮੈਂ ਮੌੜ 'ਚ ਦੇਖਿਆ ਸੀ ਮਾਰਕ ਨੂੰ। ਉਸ ਤੋਂ ਬਾਅਦ ਮਾਰਕ ਰੰਧਾਵਾ, ਮੈਂ ਪੂਰਾ ਨਾਂ ਦੱਸ ਦਿਆਂ, ਸੋ ਬਹੁਤ ਕਮਾਲ ਦਾ ਕਰੈਕਟਰ ਕੀਤਾ ਮਾਰਕ ਨੇ।
ਉਹਨਾਂ ਦਾ ਕੀ ਕਰੈਕਟਰ ਸੀ, ਇੱਕ ਵਾਰੀ ਇਹ ਵੀ ਦੱਸ ਦਿਓ।
ਮਾਰਕ is ਸੰਧੂਆਂ ਦਾ ਜਿਹੜਾ ਮੁੰਡਾ ਹੁੰਦਾ, ਗੁੱਗੂ ਜੀ ਦਾ ਬੇਟਾ ਬਣਿਆ ਜੋ।
ਅੱਛਾ, ਜਿਹੜਾ ਨਸ਼ੇ ਕਰਦਾ ਜ਼ਿਆਦਾ ਦਿਖਾਇਆ ਗਿਆ ਹੈ ਨਾ। ਸੋ
ਬਹੁਤ ਔਖਾ ਹੁੰਦਾ ਮਤਲਬ।
ਉਹਨਾਂ ਦਾ ਵੀ ਐਂ ਲੱਗਦਾ ਸੀ ਉਹ ਚਿੱਟਾ ਐਕਸਪਰਟ ਨੇ।
ਹਾਂ, ਸੋ ਬਸ ਇਹੀ ਐਕਟਰ ਦੀ ਖੂਬੀ ਹੁੰਦੀ ਆ ਕਿ ਤੁਸੀਂ ਕਿਵੇਂ ਦਿਖਾਉਣਾ। ਮੈਂ ਕਦੇ ਕੁਛ ਟੱਚ ਨਹੀਂ ਕੀਤਾ, ਮੈਂ ਕਦੇ ਨਹੀਂ ਵੇਖਿਆ, ਪਰ ਉੱਥੇ ਤੁਹਾਡੀ ਰਿਸਪੌਂਸਿਬਿਲਟੀ ਇਹ ਹੋ ਜਾਂਦੀ ਹੈ, ਜਾਂ ਜੇ ਤੁਸੀਂ ਹਥਿਆਰ ਵੀ ਕੈਰੀ ਕਰਨਾ ਤਾਂ ਇਹ ਨਾ ਲੱਗੇ ਕਿ ਕੁੜੀ ਨੇ ਚੱਕ ਰੱਖਿਆ, ਉਹਨੂੰ ਕਿਵੇਂ ਚਲਾਉਣਾ। ਮੇਰੀ ਕਿਉਰਿਓਸਿਟੀ ਮੈਨੂੰ ਉਸ ਵੇਲੇ ਜਿਸ ਵੇਲੇ ਮਤਲਬ ਗਨ ਫੜਾਈ ਗਈ ਜਾਂ ਪਿਸਟਲ, ਮੈਨੂੰ ਇਹ ਹੁੰਦਾ ਕਿ ਇਹ ਮੇਰੇ ਹੱਥ 'ਚ ਨਾ ਓਪਰਾ ਨਹੀਂ ਲੱਗਣਾ ਚਾਹੀਦਾ। ਇਹਦਾ ਰੋਜ਼ ਦਾ ਹੀ ਕੰਮ ਆ ਲੇਡੀ ਦਾ, ਸੋ ਇਹਦੇ ਹੱਥ 'ਚੋਂ ਬਹੁਤ ਐਂ ਲੱਗਣਾ ਚਾਹੀਦਾ ਇਹ ਰੋਜ਼ ਹੀ ਚਲਾਉਂਦੀ ਆ। ਸੋ ਮੈਂ ਕੋਸ਼ਿਸ਼ ਕੀਤੀ।
ਤੁਸੀਂ ਬਾ ਕਮਾਲ ਕੋਸ਼ਿਸ਼ ਕੀਤੀ ਹੈ। ਸਾਨੂੰ ਲੱਗ ਹੀ ਰਿਹਾ ਸੀਗਾ ਕਿ ਕੁੜੀ ਇਹ ਪੂਰੇ ਮਤਲਬ ਜਾਂ ਤਾਂ ਅਫੀਮ ਵੀ ਖਾਂਦੀ ਹੋਣੀ ਆ ਤੇ ਬੰਦੇ ਚੰਦੇ ਮਾਰਦੀ ਹੋਣੀ ਆ, ਸਾਨੂੰ ਤਾਂ ਐਂ ਲੱਗਿਆ। ਸੋ ਇੱਕ ਆਖਰੀ ਸਵਾਲ, ਬਿਲਕੁਲ ਕੰਪਲੀਮੈਂਟ ਆ, ਇੱਕ ਆਖਰੀ ਸਵਾਲ ਕਿ ਹੁਣ ਇਹ ਲੋਕ ਫਿਲਮ ਕਿਉਂ ਦੇਖਣ, ਇਹ ਲੋਕਾਂ ਨੂੰ ਜ਼ਰੂਰ ਦੱਸ ਦਿਓ।
ਲੋਕਾਂ ਨੂੰ ਮੈਨੂੰ ਇਹ ਲੱਗਦਾ ਕਿ ਫਿਲਮ ਇਸ ਲਈ ਦੇਖਣੀ ਚਾਹੀਦੀ ਹੈ ਕਿ ਬਾਅਦ ਚ ਉਹਨਾਂ ਨੂੰ ਆਪੇ ਹੀ ਪਤਾ ਲੱਗ ਜਾਣਾ ਕਿ ਇਹ ਕਿੰਨੀ ਜ਼ਰੂਰੀ ਫਿਲਮ ਸੀ, ਕਿਵੇਂ ਕਰੈਕਟਰਸ ਦੀ ਕਹਾਣੀ ਹੈ ਇਹਦੇ ਵਿੱਚ। ਕੋਈ ਇਹ ਨਾ ਬਹੁਤ ਵੱਡੀ ਰਿਸਪੌਂਸਿਬਿਲਟੀ ਹੁੰਦੀ ਹੈ, ਜਿਵੇਂ ਧੀਰਜ ਸਰ ਨੇ, ਇਹ ਕਰੈਕਟਰਸ ਦੀ ਫਿਲਮ ਹੈ, ਹਰ ਇੱਕ ਕਰੈਕਟਰ ਉੱਠ ਕੇ ਆਉਂਦਾ, ਇੰਨੇ ਸਾਰੇ ਕਰੈਕਟਰਸ ਨੂੰ ਸਾਂਭਣਾ ਹੀ ਬਹੁਤ ਔਖੀ ਗੱਲ ਹੁੰਦੀ ਆ। ਤੁਸੀਂ ਦੂਜੇ ਨੂੰ ਭੁੱਲ ਜਾਂਦੇ ਹੋ, ਦੋ ਜੇ ਸਾਹਮਣੇ, ਮੈਨੂੰ ਇਹ ਲੱਗਦਾ ਹੁੰਦਾ ਕਿ ਕਿੰਨੀ ਖੂਬਸੂਰਤ ਗੱਲ ਹੈ ਨਾ ਜੇ ਦੋ ਐਕਟਰਸ ਇੱਕ ਦੂਜੇ ਦੇ ਸਾਹਮਣੇ ਖੜੇ ਆ, ਤੇ ਮੈਨੂੰ ਨਹੀਂ ਲੱਗਦਾ ਤੁਸੀਂ ਵੀ ਫਿਲਮ ਦੇਖੀ ਕਿ ਸਕਰੀਨ ਤੇ ਕੋਈ ਤੁਹਾਨੂੰ ਐਂ ਲੱਗ ਗਿਆ ਹੋਵੇ ਕਿ ਯਾਰ ਆਹ ਉਹ ਤੋਂ ਨੀਵਾਂ ਲੱਗ ਰਿਹਾ। ਇਹ ਖੂਬਸੂਰਤੀ ਹੁੰਦੀ ਹੈ ਰਾਈਟਿੰਗ ਦੀ, ਡਾਇਰੈਕਸ਼ਨ ਦੀ, ਕਿ ਤੁਸੀਂ ਆਪਣੇ ਦੋਨੋਂ ਕਰੈਕਟਰ ਜਾਂ ਜੇ ਤਿੰਨ ਖੜੇ ਆ, ਤਿੰਨੋਂ ਦੇ ਤਿੰਨੋਂ ਪਾਵਰਫੁਲ ਕਿਵੇਂ ਲੱਗਣਗੇ। ਸੋ ਉਹ ਬਿਊਟੀ ਹੈ ਇਸ ਫਿਲਮ ਦੀ।
ਸੋ ਸਿਨੇਮਾ ਦੇ ਵਿੱਚ ਲੇਡੀ ਸਟਰੋਂਗ ਦਿਖਾਣੀ ਕਿੰਨੀ ਕੁ ਜ਼ਰੂਰੀ ਹੋ ਗਈ ਹੁਣ?
ਬਹੁਤ ਜ਼ਿਆਦਾ ਜ਼ਰੂਰੀ ਹੈ ਮੈਨੂੰ ਲੱਗਦਾ। ਸਾਡੇ ਇੱਥੇ ਥੋੜ੍ਹਾ ਜਿਹਾ ਹਜੇ ਸਿਨੇਮਾ 'ਚ, ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਇਹ ਬਹੁਤ ਪਾਵਰਫੁਲ ਕਰੈਕਟਰ ਹੈ, ਨਹੀਂ ਆਇਆ ਸਕਰੀਨ 'ਤੇ ਇੱਦਾਂ ਦਾ ਪਹਿਲਾਂ, ਹੈ ਨਾ।
ਠੀਕ ਹੈ, ਮੇਰੇ ਹਿੱਸੇ ਕੁਝ ਕਰੈਕਟਰਸ ਮੈਂ ਕੀਤੇ ਆ ਪਹਿਲਾਂ ਜੋ ਪਾਵਰਫੁਲ ਸੀਗੇ, ਮਰ ਜਾਣੇ ਚ ਕੀਤਾ। ਇਸ ਤੋਂ ਬਾਅਦ ਵੀ ਮੇਰੀ ਦਾਰੋ ਆ ਰਹੀ ਹੈ ਵੈਬ ਸੀਰੀਜ਼, ਉਹ ਬਹੁਤ ਪਾਵਰਫੁਲ ਹੈ। ਪਰ ਮੈਨੂੰ ਲੱਗਦਾ ਕਿ ਠੀਕ ਹੈ, ਮੇਰੇ ਹਿੱਸੇ ਆਏ ਆ, ਪਰ ਜ਼ਿਆਦਾਤਰ ਲਿਖੇ ਜਾਂਦੇ ਨਹੀਂ। ਸੋ ਮੈਨੂੰ ਲੱਗਦਾ ਲਿਖੇ ਵੀ ਜਾਣੇ ਚਾਹੀਦੇ ਆ ਤੇ ਬਾਕੀ ਐਕਟ੍ਰੈਸਸ ਨੂੰ ਵੀ ਮੌਕਾ ਮਿਲਣਾ ਚਾਹੀਦਾ ਕਿ ਸਟਰੋਂਗ ਕਰੈਕਟਰਸ ਹੋਣੇ ਚਾਹੀਦੇ ਆ।
ਅੱਛਾ, ਅੱਜ Majhail ਫਿਲਮ ਦੇਖੀ, ਕਿਵੇਂ ਦਾ ਲੱਗਿਆ?
ਬਹੁਤ ਸਵਾਦ ਆਇਆ ਜੀ, ਰੱਜ ਆ ਗਿਆ, ਜਿਵੇਂ ਕਹਿੰਦੇ ਹੁੰਦੇ ਆ ਡਕਾਰ ਆ ਗਿਆ।
ਹਜਮ ਹੋ ਗਈ ਮਤਲਬ ਫਿਲਮ?
ਹਾਂਜੀ, ਬਹੁਤ ਅੱਛੀ ਫਿਲਮ ਆ। ਧੀਰਜ ਰਤਨ ਭਾਈ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਗੀਤ MP3 ਨੂੰ, ਬਾਕੀ ਪੂਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ। ਖਾਸ ਤੌਰ ਤੇ ਸਾਡੀ ਐਕਟਰੈਸ ਕੁਲ ਸਿੱਧੂ ਬਹੁਤ ਬਹੁਤ ਹੀ ਆਊਟਸਟੈਂਡਿੰਗ ਵਰਕ ਨਿਕਲ ਕੇ ਸਾਹਮਣੇ ਆਇਆ। ਫੇਰ ਮੁੰਡਾ ਆਪਣਾ ਜਿਹੜਾ, ਨਹੀਂ ਨਹੀਂ, ਉਹ ਗੁੱਗੂ ਭਾਈ ਦੇ ਬੇਟੇ ਦਾ ਰੋਲ ਕੀਤਾ ਇਹਨੇ, ਮਾਰਕ ਰੰਧਾਵਾ, ਉਹ ਦੇਵ ਖਰੋੜ ਤਾਂ ਚਲੋ ਐਜ਼ it ਪਹਿਲਾਂ ਬਹੁਤ ਅੱਛੀ ਫਿਲਮ ਆ, ਉਹਦੀ ਜ਼ਿੰਦਗੀ ਦੀ, ਉਹਦੇ ਕੈਰੀਅਰ ਦੀ ਇੱਕ ਬੈਸਟ ਫਿਲਮ ਆ। ਦੇਵ ਸਾਡਾ ਭਰਾ ਬਹੁਤ ਮਿਹਨਤੀ ਆ, ਇੱਦਾਂ ਦੀਆਂ ਫਿਲਮਾਂ ਉਹਨੂੰ ਕਰਨੀਆਂ ਚਾਹੀਦੀਆਂ ਨੇ। ਉਹ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਉਹਨੂੰ, ਚੁਣ ਕੇ ਇਹੋ ਜਿਹੀਆਂ ਹੀ ਫਿਲਮਾਂ ਕਰਨੀਆਂ ਚਾਹੀਦੀਆਂ ਨੇ। ਔਰ ਬਹੁਤ ਇੱਕ ਵੱਡੀ ਫਿਲਮ ਵੀ ਆ ਔਰ ਇੱਕ ਟਾਈਮ ਦੇ ਹਿਸਾਬ ਨਾਲ ਨਹੀਂ ਕਹਿ ਰਿਹਾ, ਵੈਸੇ ਇੱਕ ਕੈਨਵਸ ਬਹੁਤ ਲੈਵਿਸ਼ ਆ ਫਿਲਮ ਦਾ। ਔਰ ਬਹੁਤ ਵਧੀਆ ਲੱਗਿਆ ਮੈਨੂੰ।
ਸਰ, ਤੁਹਾਨੂੰ ਬੀਇੰਗ ਅ ਰਾਈਟਰ ਤੁਹਾਨੂੰ ਕੀ ਲੱਗਦਾ ਇਸ ਫਿਲਮ ਦੇ ਵਿੱਚ ਕਿਹੜਾ ਪਾਰਟ ਤੁਹਾਨੂੰ ਵਧੀਆ ਲੱਗਿਆ ਜਾਂ ਇਹ ਫਿਲਮ ਦੇ ਵਿੱਚ ਲਿਖਤ ਕਿਹੜੀ ਚੀਜ਼ ਜ਼ਿਆਦਾ ਵਧੀਆ ਲੱਗੀ, ਖਾਸੀਅਤ?
ਮੈਨੂੰ ਡਾਇਲਾਗ ਬਹੁਤ ਅੱਛੇ ਲੱਗੇ ਔਰ ਟਵਿਸਟ ਐਂਡ ਟਰਨ ਸੀਗੇ ਜਿਹੜੇ, ਖਾਸ ਤੌਰ ਤੇ ਜਿਹੜਾ ਕੁੱਲ ਦਾ ਲਾਸਟ ਡਾਇਲਾਗ ਆ ਕਿ ਪੁੱਤ ਤਾਂ ਪਾਲੀ ਜਾਂਦੇ ਆ, ਮੈਂ ਪਾਲ ਲੂੰਗੀ, ਭਾਵੇਂ ਮੈਨੂੰ ਕੋਈ ਹੋਰ ਬੰਦਾ ਕਰਨਾ ਪਵੇ, ਪਰ ਮੈਂ ਬਦਲਾ ਜ਼ਰੂਰ ਲਊਂਗੀ। ਉਹ ਜਿਹੜਾ ਗੁੱਗੂ ਨੂੰ ਦੱਸਣਾ, ਉਹ ਆਪਾਂ ਦੱਸਣਾ ਨਹੀਂ ਹੁਣ ਇੱਥੇ ਕਿਉਂਕਿ ਉਹ ਸਪੋਇਲਰ ਹੋ ਜਾਊਗਾ, ਪਰ ਉਹ ਕੁੱਲ ਦਾ ਜਿਹੜਾ ਡਾਇਲਾਗ ਆ ਐਂਡ ਤੇ ਗੁੱਗੂ ਭਾਜੀ ਨੂੰ ਫੋਨ ਤੇ, ਉਹ ਬੈਸਟ ਪਾਰਟ ਆ ਫਿਲਮ ਦਾ।
ਤੇ ਫਿਲਮ ਦੇ ਵਿੱਚ ਲੇਡੀ ਨੂੰ ਕਿੰਨਾ ਸਟਰੋਂਗ ਦਿਖਾਇਆ ਗਿਆ?
ਬਿਲਕੁਲ ਬਿਲਕੁਲ, ਚਾਹੇ ਉਹ ਰੂਪੀ ਗਿੱਲ ਦਾ ਪਾਤਰ ਆ, ਚਾਹੇ ਉਹ ਕੁੱਲ ਸਿੱਧੂ ਦਾ ਪਾਤਰ ਆ, ਦੋਨੇ ਬਹੁਤ ਸਟਰੋਂਗ ਪਾਤਰ ਨੇ। ਇੱਕ ਮਤਲਬ ਆਪਣੀ ਆਪਣੀ ਥਾਂ ਤੇ ਦੋਨੇ ਹੀ ਜ਼ਬਰਦਸਤ ਪਾਤਰ ਨੇ। ਇਸ ਕਰਕੇ ਇਹ ਫਿਲਮ ਇੱਥੇ ਵੀ ਵੱਖਰੇ ਤਰ੍ਹਾਂ ਦੀ ਇੱਕ ਪਛਾਣ ਰੱਖਦੀ ਹੈ।
ਤੇ ਸਰ, ਮੈਨੂੰ ਇੱਕ ਚੀਜ਼ ਦੱਸੋ, ਜਿੱਦਾਂ ਆਪਾਂ ਕਹਿੰਦੇ ਆ ਫਿਲਮਾਂ ਲੋਕਾਂ ਤੇ ਅਸਰ ਕਰਦੀਆਂ ਨੇ, ਸਿਨੇਮਾ ਅਸਰ ਕਰਦਾ ਲੋਕਾਂ ਤੇ। ਹੁਣ ਐਨੇ ਹਥਿਆਰ ਜਾਂ ਚਿੱਟਾ ਦਿਖਾਇਆ ਗਿਆ, ਅਫੀਮ ਦਿਖਾਈ ਗਈ ਹਨਾ ਵੀ ਲੇਡੀ ਅਫੀਮ ਖਾ ਰਹੀ ਆ, ਸੋ ਉਹ ਚੀਜ਼ਾਂ ਦਾ ਤੁਸੀਂ ਕੀ ਅਸਰ ਦੇਖਦੇ ਹੋ?
ਫਿਲਮਾਂ ਤੇ ਅਸਰ ਨਹੀਂ ਹੁੰਦਾ ਲੋਕਾਂ ਤੇ, ਫਿਲਮਾਂ ਤੇ ਲੋਕਾਂ ਦਾ ਅਸਰ ਹੁੰਦਾ, ਇਹ ਸਾਰਾ ਕੁਝ ਆਲਰੇਡੀ ਹੁੰਦਾ ਪੰਜਾਬ ਦੇ ਵਿੱਚ। ਇੱਥੇ ਭੁੱਕੀ ਵੇਚਦੀਆਂ ਨੇ ਔਰਤਾਂ, ਫੀਮ ਵੀ ਵੇਚਦੀਆਂ ਨੇ ਔਰਤਾਂ, ਫੀਮ ਖਾਂਦੀਆਂ ਵੀ ਨੇ। ਸਾਡੇ ਮਾਲਵੇ ਦੇ ਵਿੱਚ ਵੀ ਨੇ ਇਦਾਂ ਦੇ ਕਰੈਕਟਰ ਔਰ ਮਾਝੇ 'ਚ ਵੀ ਨੇ, ਇਹ ਕੋਈ ਨਵੀਂ ਗੱਲ ਨਹੀਂ ਗੀ। ਔਰ ਹਥਿਆਰ, ਗੈਰ ਕਾਨੂੰਨੀ ਅਸਲਾ ਔਰ ਜਿਹੜਾ ਹੈਗਾ ਆਪਣਾ ਨਸ਼ਿਆਂ ਦੀ ਸਮਗਲਿੰਗ, ਇਹ ਸਾਰਾ ਕੁਝ ਫਿਲਮਾਂ ਦੇ ਵਿੱਚ ਜੋ ਅਸੀਂ ਲੈਂਦੇ ਹਾਂ, ਇਹ ਸਮਾਜ ਤੋਂ ਹੀ ਲੈਂਦੇ ਹਾਂ। ਅਸੀਂ ਸਮਾਜ ਨੂੰ ਨਹੀਂ ਦੱਸਦੇ। ਕੁੱਲ ਸਿੱਧੂ ਨੇ ਨਹੀਂ ਕਿਸੇ ਨੂੰ ਦੱਸਿਆ ਕਿ ਫੀਮ ਐ ਖਾਈਦੀ ਹੁੰਦੀ ਆ। ਉਹਨਾਂ ਨੇ ਕਿਤੇ ਆਲਰੇਡੀ ਦੇਖੀਆਂ ਨੇ ਪਹਿਲਾਂ ਬੁੜੀਆਂ ਫੀਮ ਖਾਂਦੀਆਂ, ਉਹਨਾਂ ਤੋਂ ਸਿੱਖੀ ਆ, ਉਹਨਾਂ ਨੂੰ ਸਿਖਾਇਆ ਨਹੀਂ ਉਹਨੇ।
ਤੇ Majhail ਫਿਲਮ ਬਣਨੀ ਕਿਉਂ ਜ਼ਰੂਰੀ ਸੀ? ਮਾਝਾ ਏਰੀਆ ਕਵਰ ਕਰਨਾ ਕਿਉਂ ਜ਼ਰੂਰੀ ਸੀ?
ਇਹ ਤਾਂ ਮੈਨੂੰ ਨਹੀਂ ਪਤਾ, ਇਹ ਤਾਂ ਧੀਰਜ ਰਤਨ ਹੋਰਾਂ ਦੀ ਉਹਨਾਂ ਦਾ ਇੱਕ ਵੱਖਰਾ ਉਹ ਇੱਕ ਸਿਰਜਣਾ ਚਾਹੁੰਦੇ ਸੀ, ਸਿਨੇਮੇ ਦਾ ਕੈਨਵਸ, ਇੱਕ ਵੱਖਰਾ ਵੱਖਰਾ ਮਾਹੌਲ ਸਿਰਜਣਾ ਚਾਹੁੰਦੇ ਸੀ। ਉਹਦੇ ਲਈ ਉਹਨਾਂ ਨੇ ਮਾਝੇ ਨੂੰ ਚੁਣਿਆ, ਰਾਵੀ ਉਹ ਇਲਾਕਾ ਮੰਡ ਦਾ, ਉਹ ਬਹੁਤ ਵਧੀਆ ਲੱਗਦਾ। ਪਹਿਲੀ ਵਾਰੀ ਡਿਫਰੈਂਟ ਤਰ੍ਹਾਂ ਦੀ ਲੋਕੇਸ਼ਨ ਆ ਜਿਹੜੀ ਉਹ ਪੰਜਾਬੀ ਸਕਰੀਨ ਤੇ ਆਈ ਹੈ, ਇਸ ਕਰਕੇ ਉਹ ਵਧੀਆ ਗੱਲ ਆ। ਕਿਉਂਕਿ ਮਾਲਵੇ ਬਾਰੇ ਜਾਂ ਸਾਡੇ ਇਲਾਕੇ ਬਾਰੇ, ਬਠਿੰਡੇ ਬਾਰੇ ਤਾਂ ਮੇਰੀਆਂ ਫਿਲਮਾਂ 'ਚ ਬਹੁਤ ਜ਼ਿਕਰ ਹੋ ਚੁੱਕਿਆ ਪਹਿਲਾਂ। ਇਹ ਇੱਕ ਨਵੀਂ ਗੱਲ ਸੀਗੀ, ਉਹ ਵਧੀਆ ਲੱਗਿਆ।
ਗੱਲਬਾਤ ਕਰਨ ਲਈ ਸ਼ੁਕਰੀਆ sir, thank you so much.